ਇੱਕ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸਤਾਈ ਸਾਲਾਂ ਅਭਿਸ਼ੇਕ ਸ਼ਰਮਾ ਦੀ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਮੌਤ ਹੋ ਗਈ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਸੁਪਨਾ ਲੈ ਕੇ ਸੁਨਹਿਰੇ ਭਵਿੱਖ ਦਾ ਕੈਨੇਡਾ ਗਿਆ ਸੀਗਾ ਤੇ ਹੁਣ ਖਬਰ ਆਈ ਹੈ ਕਿ ਸਤਾਈ ਸਾਲਾਂ ਦੀ ਉਮਰ ਦੇ ਵਿੱਚ ਅਭਿਸ਼ੇਕ ਸ਼ਰਮਾ ਦੀ ਮੌਤ ਹੋ ਗਈ ਹੈ, ਜੋ ਕਿ Punjab ਦੇ ਸੰਗਰੂਰ ਦਾ ਰਹਿਣ ਵਾਲਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਅਭਿਸ਼ੇਕ ਕੈਨੇਡਾ ਦਾ ਪੱਕਾ ਵਸਨੀਕ ਹੋਇਆ ਸੀ, ਉਸ ਦੀ ਪੀਆਰ ਹੋਈ ਸੀ। ਦੱਸ ਦਈਏ ਕਿ ਸੰਗਰੂਰ ਦੇ ਉੱਘੇ ਸਮਾਜ ਸੇਵੀ ਰਾਜਕੁਮਾਰ ਸੋਹੀਆ ਦੇ ਜਿਹੜਾ ਕਿ ਦੋਹਤਾ ਅਭਿਸ਼ੇਕ ਸ਼ਰਮਾ ਸੀ। ਤਾਂ ਕੀ ਕੁਝ ਵਧੇਰੀ ਜਾਣਕਾਰੀ ਦਿੰਦਿਆਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਅਤੇ ਇਹ ਦੋਨੇ ਭੈਣ ਭਾਈ ਕੈਨੇਡਾ 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਇਹ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਹੂੰ। ਉਹ ਕਦੋਂ ਕੋ ਕੈਨੇਡਾ ਗਿਆ ਸੀ, ਪੀਆਰ ਸੀ ਕੀ ਸੀ?
ਪੀ ਆਰ ਸੀਗਾ, ਸੱਤ ਸਾਲ ਹੋ ਗਏ ਨੂੰ ਕੈਨੇਡਾ, ਛੇ ਸੱਤ ਸਾਲ ਤਕਰੀਬਨ ਕੈਨੇਡਾ ਗਏ ਨੂੰ, ਪੀ ਆਰ ਵੀ ਸੀਗਾ ਉੱਥੇ।
ਹੂੰ ਹੂੰ। ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਹੀ ਹੋਊਗੀ ਤਕਰੀਬਨ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ।
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰੀ ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ।
ਹੂੰ ਹੂੰ
ਅਤੇ ਹੁਣ ਤਕਰੀਬਨ ਛੇ ਸੱਤ ਸਾਲ ਹੋ ਗਏ ਕੈਨੇਡਾ ਗਏ ਨੂੰ ਇਹਨੂੰ।
ਹੂੰ ਹੂੰ
ਇੱਕ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸਤਾਈ ਸਾਲਾਂ ਅਭਿਸ਼ੇਕ ਸ਼ਰਮਾ ਦੀ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਮੌਤ ਹੋ ਗਈ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਸੁਪਨਾ ਲੈ ਕੇ ਸੁਨਹਿਰੇ ਭਵਿੱਖ ਦਾ ਕੈਨੇਡਾ ਗਿਆ ਸੀਗਾ ਤੇ ਹੁਣ ਖਬਰ ਆਈ ਹੈ ਕਿ ਸਤਾਈ ਸਾਲਾਂ ਦੀ ਉਮਰ ਦੇ ਵਿੱਚ ਅਭਿਸ਼ੇਕ ਸ਼ਰਮਾ ਦੀ ਮੌਤ ਹੋ ਗਈ ਹੈ, ਜੋ ਕਿ Punjab ਦੇ ਸੰਗਰੂਰ ਦਾ ਰਹਿਣ ਵਾਲਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਅਭਿਸ਼ੇਕ ਕੈਨੇਡਾ ਦਾ ਪੱਕਾ ਵਸਨੀਕ ਹੋਇਆ ਸੀ, ਉਸ ਦੀ ਪੀਆਰ ਹੋਈ ਸੀ। ਦੱਸ ਦਈਏ ਕਿ ਸੰਗਰੂਰ ਦੇ ਉੱਘੇ ਸਮਾਜ ਸੇਵੀ ਰਾਜਕੁਮਾਰ ਸੋਹੀਆ ਦੇ ਜਿਹੜਾ ਕਿ ਦੋਹਤਾ ਅਭਿਸ਼ੇਕ ਸ਼ਰਮਾ ਸੀ। ਤਾਂ ਕੀ ਕੁਝ ਵਧੇਰੀ ਜਾਣਕਾਰੀ ਦਿੰਦਿਆਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਅਤੇ ਇਹ ਦੋਨੇ ਭੈਣ ਭਾਈ ਕੈਨੇਡਾ 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਇਹ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਹੂੰ। ਉਹ ਕਦੋਂ ਕੋ ਕੈਨੇਡਾ ਗਿਆ ਸੀ, ਪੀਆਰ ਸੀ ਕੀ ਸੀ?
ਪੀ ਆਰ ਸੀਗਾ, ਸੱਤ ਸਾਲ ਹੋ ਗਏ ਨੂੰ ਕੈਨੇਡਾ, ਛੇ ਸੱਤ ਸਾਲ ਤਕਰੀਬਨ ਕੈਨੇਡਾ ਗਏ ਨੂੰ, ਪੀ ਆਰ ਵੀ ਸੀਗਾ ਉੱਥੇ।
ਹੂੰ ਹੂੰ। ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਹੀ ਹੋਊਗੀ ਤਕਰੀਬਨ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ, ਅਤੇ ਹੁਣ ਤਕਰੀਬਨ ਛੇ ਸੱਤ ਸਾਲ ਹੋ ਗਏ ਕੈਨੇਡਾ ਗਏ ਨੂੰ ਇਹਨੂੰ।
ਹੂੰ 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 ਹੂੰ।